ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਕੀ ਕਰਨਗੇ ਸੋਢਾ ਖਾੜੇ?
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਗੋਲੀ ਥੰਮਣਗੇ, ਘਰ ਘਰ ਯੋਧੇ ਜੰਮਣਗੇ। ਲੋਕ ਗੋਲੀ ਥੰਮਣਗੇ, ਘਰ ਘਰ ਯੋਧੇ ਜੰਮਣਗੇ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਜਿਹੜਾ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੱਲਦਾ। ਅੱਜ ਅਸੀਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਤੇ ਬੀਕੇਯੂ ਡਕੌਂਦਾ ਮਨਜੀਤ ਸਿੰਘ ਧਨੇਰ ਦੋਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ, ਕਿਉਂਕਿ ਜਦੋਂ ਦਿੱਲੀ ਜਾਂਦੇ ਕਿਸਾਨਾਂ ਤੇ ਇਹਨਾਂ ਰਾਹ 'ਚ ਕਿੱਲ ਕੱਢੇ, ਦਿੱਲੀ ਜਾਣ ਨਹੀਂ ਤਾਂ 750 ਕਿਸਾਨ ਆ ਜਿਹੜੇ ਸਾਡੇ ਇਸ ਬੀਜੇਪੀ ਦੀ ਸਰਕਾਰ ਨੇ ਉੱਥੇ ਸ਼ਹੀਦ ਕੀਤੇ ਹੈ। ਉਸ ਦੇ ਵਿਰੋਧ ਦੇ ਵਿੱਚ ਹਰ ਹਾਲਤ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਵਿਰੋਧ ਕਰਦੇ ਆ, ਪਹਿਲਾਂ ਵੀ ਕਰਦੇ ਹਾਂ, ਹੁਣ ਵੀ ਕਰਦੇ ਰਵਾਂਗੇ ਤੇ ਜਿੱਥੇ ਵੀ ਕਿਸੇ ਪਿੰਡ ਦੇ ਵਿੱਚ ਆਉਣਗੇ ਉੱਥੇ ਵਿਰੋਧ ਕਰਾਂਗੇ ਤੇ ਪਿੰਡਾਂ 'ਚੋਂ ਵੜਨ ਨੂੰ ਰੋਕਾਂਗੇ। ਭਾਵੇਂ ਇੱਥੇ ਠੀਕ ਹੈ ਵੱਡੀਆਂ ਧਾੜਾਂ ਲਾ ਕੇ ਪ੍ਰਸ਼ਾਸਨ ਦੇ ਸਹਾਰੇ ਦੇ ਨਾਲ ਇਹ ਵੜਦੇ ਆ, ਪਰ ਲਗਾਤਾਰ ਜਿੱਥੇ ਵੀ ਇਹ ਜਾਣਗੇ ਲਗਾਤਾਰ ਇਹਨਾਂ ਦਾ ਪਿੱਛਾ ਕਰਾਂਗੇ, ਕਾਲੀਆਂ ਝੰਡੀਆਂ ਵਿਖਾ ਕੇ ਰੋਸ ਕਰਾਂਗੇ। ਇਹਨਾਂ ਦੇ ਵਿਰੁੱਧ ਜਿਹੜੀ ਨਾਅਰੇਬਾਜ਼ੀ ਹੈ ਉਹ ਲਗਾਤਾਰ ਕਰਦੇ ਰਹਾਂਗੇ ਤੇ ਪਿੰਡਾਂ ਦੇ ਵਿੱਚ ਇਹਨਾਂ ਦਾ ਵੱਧ ਤੋਂ ਵੱਧ ਬਾਈਕਾਟ ਦਾ ਸੱਦਾ ਦੇਵਾਂਗੇ। ਜਿਹੜੇ ਵੀ ਪਿੰਡਾਂ ਦੇ ਸਾਡੇ ਕਿਸਾਨ ਆ ਜਾਂ ਕੋਈ ਮਜ਼ਦੂਰ ਹੈ, ਇਹਨਾਂ ਨੂੰ ਸੱਦਦੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ, ਕਿਉਂਕਿ ਵੀ ਜਿਹੜੀ ਲੜਾਈ ਹੈ, ਜਿਹੜੀਆਂ ਕਿਸਾਨ ਜਥੇਬੰਦੀਆਂ ਲੜ ਰਹੀਆਂ, ਇਹ ਸਾਰਿਆਂ ਦੀ ਸਾਂਝੀ ਲੜਾਈ ਹੈ। ਇਸ ਕਰਕੇ ਇਹਨੂੰ ਪਿੰਡਾਂ ਦੇ ਵਿੱਚੋਂ ਨਹੀਂ ਸੱਦਣਾ ਚਾਹੀਦਾ ਤੇ ਤਾਂ ਜੋ ਜਿਹੜਾ ਸਾਰਾ ਸੰਯੁਕਤ ਕਿਸਾਨ ਮੋਰਚੇ ਦੀ ਆਪਣੀ ਕਾਲ ਹੈ ਸਹੀ ਜਾ ਕੇ ਸਾਰਿਆਂ ਦੀ ਜਿਹੜੀ ਜ਼ਮੀਨਾਂ ਦੀ ਰਾਖੀ ਆਪਾਂ ਕਰਨ ਦੀ ਗੱਲ ਕਰਦੇ ਹਾਂ। ਨਾਲ ਉਹਦੇ ਜਿਹੜੇ ਛੋਟੇ ਦੁਕਾਨਦਾਰ ਹੈ ਇਹ ਵੀ ਰਗੜੇ ਜਾਂਦੇ। ਇਸ ਕਰਕੇ ਸਾਰਿਆਂ ਨੂੰ ਸਾਡੀ ਬੇਨਤੀ ਹੈ ਵੀ ਪਿੰਡਾਂ ਦੇ ਵਿੱਚ ਨਾ ਸੱਦੋ ਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਲਗਾਤਾਰ ਅਸੀਂ ਆਪਦਾ ਵਿਰੋਧ ਇਹਨਾਂ ਦਾ ਜਾਰੀ ਰੱਖਾਂਗੇ।
ਪਿੰਡ ਜੈ ਸਿੰਘ ਵਾਲੇ ਦੇ ਵਿੱਚ ਬੀਜੇਪੀ ਦੀ ਜਿਹੜੀ ਕੈਂਡੀਡੇਟ ਪਰਮਪਾਲ ਕੌਰ ਮਲੂਕਾ, ਉਹਨਾਂ ਦੇ ਪਤੀ ਹੈ ਗੁਰਪ੍ਰੀਤ ਮਲੂਕਾ ਜੀ ਨੇ ਆਉਣਾ ਸੀਗਾ। ਅਸੀਂ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ ਕਿ ਬੀਜੇਪੀ ਦੇ ਆਗੂ ਕਿਤੇ ਵੀ ਪੂਰੇ ਭਾਰਤ ਦੇ ਵਿੱਚ ਆਉਂਦੇ ਆ ਤਾਂ ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਜਿਹੜੀ ਬੀਜੇਪੀ ਹੈ ਉਹ ਕਿਸਾਨਾਂ ਦੀ, ਮਜ਼ਦੂਰਾਂ ਦੀ ਕਾਤਲ ਜਮਾਤ ਹੈ। ਦਿੱਲੀ ਦੇ ਵਿੱਚ 750 ਕਿਸਾਨ ਸ਼ਹੀਦ ਹੋਏ, ਇਹਨਾਂ ਨੇ ਉੱਥੋਂ ਟਸ ਤੋਂ ਮਸ ਨਹੀਂ ਹੋਏ। ਉਸ ਤੋਂ ਬਾਅਦ ਇਹਨਾਂ ਲਖੀਮਪੁਰ ਖੀਰੀ ਦੇ ਵਿੱਚ 4 ਕਿਸਾਨਾਂ ਤੇ ਇੱਕ ਪੱਤਰਕਾਰ ਦੇ ਉੱਤੇ ਮਤਲਬ ਗੱਡੀ ਚੜ੍ਹਾਈ, ਜਿਉਂਦੇ ਮਾਰੇ। ਉਹਨਾਂ ਦਾ ਵਿਰੋਧ, ਉਹਨਾਂ ਦਾ ਕੋਈ ਹਜੇ ਤੱਕ ਹੱਲ ਨਹੀਂ ਹੋਇਆਗਾ। ਆਸ਼ੀਸ਼ ਮਿਸ਼ਰਾ ਜਿਹੜਾ ਕਿ ਆਪਣਾ ਇਹਨਾਂ ਦਾ ਮੰਤਰੀ ਵੀ ਹੈ, ਉਹਨੂੰ ਨਹੀਂ ਹਟਾਇਆ ਗਿਆ। ਇੱਥੇ ਵੀ ਜਾਣਗੇ। ਅਸੀਂ ਜਿਹੜੇ ਪਿੰਡਾਂ 'ਚ ਇਹਨਾਂ ਨੂੰ ਲੋਕ ਸੱਦਦੇ ਆ, ਉਹਨਾਂ ਨੂੰ ਦੱਸਦੇ ਆ ਕਿ ਭਰਾਵੋ, ਜੇ ਭੈਣਾਂ ਧੀਆਂ ਜਾਂ ਬੱਚਿਆਂ ਦੀ ਰਾਖੀ ਕਰਨੀ ਹੈ ਤਾਂ ਇਹਨਾਂ ਦਾ ਸਾਥ ਛੱਡਣਾ ਪਊਗਾ ਤੇ ਇਹਨਾਂ ਦੇ ਵਿਰੋਧ 'ਚ ਡਟ ਕੇ ਖੜ੍ਹਨਾ ਪਊਗਾ, ਤਾਂ ਜਾ ਕੇ ਜਿਹੜੀ ਕਿਸਾਨੀ ਜਵਾਨੀ ਤੇ ਸਾਡੀਆਂ ਧੀਆਂ ਭੈਣਾਂ ਬਚਣ।